ਹੋ ਦੂਜੇ ਸੂਏ 'ਚ ਵੀਰੇ 18 ਤੋਂ 19 ਲੀਟਰ ਦੁੱਧ ਚੋਇਆ ਵਾ ਆਪਣਾ 18 ਸਾਨੂੰ ਆਇਆ 20 ਲੀਟਰ ਤਾਂ ਨਾਰਮਲ ਹੀ ਦੇਣਾ ਚਾਹੀਦਾ ਨਾ 20 ਲੀਟਰ ਤਾਂ ਦੇਣਾ ਹੀ ਚਾਹੀਦਾ ਫਿਰ ਹਨਾ ਜਦੋਂ ਦੂਜੇ ਸੂਏ ਵਧੀਆ ਚੰਗਾ ਸੀਵਾ ਵੀ ਬਹੁਤ ਕਰੀ ਹੈਗੀ ਸੇਵਾ ਵੀ ਚੰਗੀ ਕਰੀ ਵੀ ਬਾਕੀ ਸੀਮਨ ਬਾਈ M19 ਦਾ ਲੱਗਿਆ ਵਗਾ M19 ਹਾਂ ਇਹ ਮੇਰੇ ਘਰ ਨਾਲ ਆਪਣਾ ਸਰਕਾਰੀ ਸੀਮਨ ਨਾਬੇ ਵਾਲਿਆਂ ਦਾ ਹਨਾ ਨਾਬੇ ਵਾਲਾਂ ਦਾ ਸਰਕਾਰੀ ਸੀਮਨ ਬਾਈ ਹਾਂ ਪ੍ਰੋਜ ਨਹੀਂ ਅਰੈਸਟਡ ਦੋਸਤੋ ਬੁੱਲ ਲਗਾ ਉਹ ਆਪ ਆਪ ਦੀ ਤਸੱਲੀ ਕਰ ਲੈਣ ਕੋਈ ਚੱਕਰ ਨਹੀਂ ਆਪਾਂ ਨੂੰ ਠੀਕ ਆ ਸਾਰੇ ਪੱਖਾਂ ਤੋਂ ਮਤਲਬ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਂਗੜ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਬਕਾਊ ਆ ਗਈ ਇਸ ਬਾਰੇ ਨੇ ਤੀਜਾ ਸੂਆ ਸੂਣਾ ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੀ ਹਜੇ ਇਹ ਕੱਚੀ ਆ ਗਈ ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਏ ਦੇ ਵਿੱਚ ਕੋਈ ਵਪਾਰ ਦਾ ਕੰਮ ਨਹੀਂ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆਹੀ ਪਸੂ ਰੱਖੇ ਹੋਏ ਆਗੇ ਚੰਗੇ ਕਦ ਕੜ ਦੇ ਵਿੱਚ ਆ ਚੰਗੀ ਸੰਭੀ ਬਲੀ ਹੈਗੀ ਸਾਰੇ ਪੱਖਾਂ ਤੋਂ ਸੋਹਣੀ ਹੈ ਸਾਫ ਸੁਥਰੀ ਹੈਗੀ ਸਿੰਘਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ ਸਾਰੇ ਪੱਖਾਂ ਤੋਂ ਹੀ ਸੋਹਣੀ ਹੈਗੀ ਤੇ ਬਾਕੀ ਜੋ ਬਣ ਦੀ ਡਿਟੇਲ ਹੈ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਤੇ ਬਾਕੀ ਜੋ ਰੇਟ ਹੋਊਗਾ ਉਹ ਆਪਾਂ ਵੀਡੀਓ ਦੇ ਵਿੱਚ ਹੀ ਬਾਈ ਤੋਂ ਕਰਾ ਦਾਂਗੇ ਤੇ ਉਸ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਾਂਗੇ ਤੇ ਆਜੋ ਆਪਾਂ ਥੋੜਾ ਜਿਆਦਾ ਸਮਾਨ ਹੀ ਲੈਂਦੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਸਾਰੀ ਆਪਾਂ ਡੇਰ ਲੈ ਕੇ ਜੰਨੇ ਆ ਤੇ ਆਪਦੀ ਫੁੱਲ ਤੁਸਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਇੱਥੇ ਆ ਕੇ ਆਪਦੀ ਤਸਲੀ ਕਰ ਲਿਓ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਅ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਗੁਰਜਿੰਦਰ ਹੈ ਬਾਈ ਪਿੰਡ ਕਾਂਗੜਾਗਾ ਠੀਕ ਹੈ ਜੀ ਹਾਂਜੀ ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੈ ਨਾ ਹਾਂਜੀ ਹਾਂਜੀ ਕਰਦੀ ਹੈ ਕੱਟੀ ਆ ਆਪਣੀ ਠੀਕ ਹੈ ਕੱਟੀ ਵਾਲੀ ਸੀਗੀ ਕੱਟੀ ਵਾਲੀ ਸੀ ਕਰਦੀ ਠੀਕ ਹੈ ਤੇ ਇਸ ਵਾਰ ਕਿਹੜਾ ਸੂਆ ਸੂਣਾ ਨੇ ਇਹਨੇ ਤੀਜਾ ਸੂਆ ਸੂਣਾ ਹੈ ਵੀਰੇ ਠੀਕ ਆ ਪਹਿਲਾ ਦੋ ਸੂਏ ਯਾਨੀ ਆਪਣੇ ਕੋਲੇ ਸੀ ਆਪਾਂ ਚੋਈ ਜਾ ਨਾ ਹਾਂ ਆਪਾਂ ਹੀ ਚੋਈ ਆ ਬਈ ਦੋ ਸੂਏ ਠੀਕ ਆ ਤੇ ਦੂਜੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ 'ਚ ਵੀਰੇ 18 ਤੋਂ 19 ਲੀਟਰ ਦੁੱਧ ਚੋਇਆ ਵਾ ਆਪਣਾ 18 ਤੋਂ 19 ਲੀਟਰ ਆਪਾਂ ਯਾਨੀ ਕਿ ਚੋਇਆ ਹੈਗਾ ਆਪਣਾ ਚੋਇਆ ਵਾ ਹਾਂਜੀ ਠੀਕ ਆ ਤੇ ਇਸ ਵਾਰ ਫਿਰ ਕੀ ਉਮੀਦ ਆ ਕਿ ਚੰਗੀ ਮੀਂਹ ਦੀ ਆ ਨਾ ਹਾਂਜੀ ਹਾਂ ਸਾਨੂੰ ਆਏ ਆ 20 ਲੀਟਰ ਤਾਂ ਨਾਰਮਲ ਹੀ ਦੇਣਾ ਚਾਹੀਦਾ ਨਾ 20 ਲੀਟਰ ਤਾਂ ਦੇਣਾ ਹੀ ਚਾਹੀਦਾ ਫਿਰ ਹਾਂ ਜਦੋਂ ਦੂਜੇ ਸੂਏ ਵਧੀਆ ਚੰਗਾ ਕਰ ਦਿੱਤਾ ਗਿਆ ਇਹ ਵੀ ਬਹੁਤ ਕਰੀ ਆਗੀ ਸੇਵਾ ਵੀ ਚੰਗੀ ਕਰੀ ਵੀ ਬਾਕੀ ਸੇਵਾ ਚੰਗੀ ਆ ਉਹ ਤਾਂ ਚਲੋ ਪਤਾ ਲੱਗਦਾ ਹਾਂ ਨਾ ਹਾਂਜੀ ਚੰਗੀ ਸੰਭੀ ਬਲੀ ਆਗੀ ਹਾਂਜੀ ਬਾਕੀ ਦੁੱਧ ਸੇਵਾ ਤੇ ਵੀ ਹੁੰਦਾ ਨਾ ਹਾਂਜੀ ਵੀਰੇ ਹਾਂ ਤੇ ਕਿਵੇਂ ਰਹੀ ਆ ਬਾਈ ਉਹ ਜਿਵੇਂ ਆਪਾਂ ਚਾਉਂਦੇ ਰਹੇ ਆ ਚੌਣ ਚਾਂਚ ਚੁਵਾਈ ਚ ਬਹੁਤ ਵਧੀਆ ਵੀਰੇ ਪੋਲੀ ਧਾਰ ਹੈਗੀ ਅੱਛਾ ਤੇ ਉਹ ਵੀ ਕੋਈ ਉਹ ਨਹੀਂ ਗੀ ਦਿੱਕਤ ਨਹੀਂ ਗੀ ਖੜ ਕੇ ਵਧੀਆ ਮਿਲਦੀ ਹੈਗੀ ਠੀਕ ਆ ਚੋ ਕੋਈ ਲਵੇ ਕੋਈ ਮਰਜ਼ੀ ਚੋਲੇ ਕੋਈ ਚੱਕਰ ਨਹੀਂ ਤੇ ਦੁੱਧ ਦੇ ਕਿੰਨਾ ਕ ਟਾਈਮ ਲਈ ਸੀਗੀ ਦੁੱਧ ਇਹ ਵੀਰੇ ਜੇ ਮੰਨ ਲਓ ਬਈ ਜਦੋਂ ਗੱਬਣ ਹੋਈ ਆ ਉਦੋਂ 5-6 ਮਹੀਨੇ ਤੱਕ ਦਿੱਤਾਗਾ 3 ਮਹੀਨੇ ਤੋਂ ਗੱਬਣ ਹੋਈ ਠੀਕ ਆ ਵੀ ਮਤਲਬ ਦੇਗੀ ਸੀ ਲੰਮਾ-ਸਮਾ ਹਾਂ ਹਾਂ ਠੀਕ ਆ ਤੇ ਥਣਾ-ਥੁਣਾ ਨੰਗੋ ਕਿਵੇਂ ਆਗੀ ਥਣਾ ਦੀ ਸਾਫ ਆ ਵੀਰੇ ਜਮਾ ਸਾਫ ਆ ਆਪ ਦੀ ਤਸੱਲੀ ਕਰ ਲੈਣ ਕੋਈ ਚੱਕਰ ਨਹੀਂ ਆਪਾਂ ਨੂੰ ਠੀਕ ਆ ਸਾਰੇ ਪੱਖਾਂ ਤੋਂ ਮਤਲਬ ਤੁਸੀਂ ਅਗਲਾ ਕਰ ਲਿਆ ਕੋਈ ਕੋਈ ਉਹ ਨਹੀਂ ਗਾ ਚੱਕਰ ਠੀਕ ਹੈ ਤੇ ਜਿਹੜਾ ਬਈ ਇਹਦੇ ਸੀਮਣ ਲੱਗਿਆ ਵਾ ਉਹਦਾ ਕੁਝ ਪਤਾ ਵੀ ਗਿਹੜਾ ਲੱਗਿਆ ਵਾ ਸੀਮਣ ਬਈ ਐਮ 19 ਦਾ ਲੱਗਿਆ ਵਗਾ ਐਮ 19 ਹਾਂ ਇਹ ਮੇਰੇ ਘਰ ਨਾਲ ਆਪਣਾ ਸਰਕਾਰੀ ਸੀਮਣਾ ਨਾਬੇ ਵਾਲਿਆਂ ਦਾ ਹਨਾ ਨਾਬੇ ਵਾਲਾ ਸਰਕਾਰੀ ਸੀਮਣਾ ਬਈ ਹਾਂ ਪ੍ਰੋਜ ਨਹੀਂ ਇੰਟਰਸਟਡ ਦੋਸਤੋ ਬੁੱਲ ਲਗਾ ਉਹ ਉਹਦਾ ਸੀਮਣ ਲੱਗਿਆ ਵਾ ਚੰਗੇ ਬੱਚੇ ਆਉਂਦੇ ਆ ਉਹਦੇ ਦੋਤੇ ਵੀ ਚੰਗੇ ਆਏ ਆਗੇ ਹੂੰ ਤੇ ਉਸ ਬੋਲਦਾ ਇਹਦੇ ਸੀਮਣ ਲੱਗਿਆ ਵਾ ਤੇ ਜੇ ਕੱਟੀ ਆਉਂਦੀ ਆ ਤਾਂ ਵੱਧੇ ਵਾਲੀ ਗੱਲ ਆਗੇ ਤੇ ਬਾਕੀ ਬਈ ਹੁਣ ਜਿਵੇਂ ਇਹ ਮੱਝ ਚੰਗੀ ਆ ਹਨਾ ਇਹਦਾ ਕੋਈ ਸੀਮਾ ਦਾ ਆਪਦਾ ਨਹੀਂ ਪਤਾ ਵਾ ਨਹੀਂ ਆਪਾਂ ਨੂੰ ਇਹਦਾ ਨਹੀਂ ਗਾ ਹੋ ਧਿਆਨ ਚ ਇਹਦਾ ਨਹੀਂ ਪਤਾ ਕਿ ਕਿਹੜੀ ਸੀਮਾ ਦੀ ਹੈ ਹਾਂਜੀ ਹਾਂ ਠੀਕ ਆ ਜਿਹੜਾ ਲੱਗਿਆਗਾ ਯਾਨੀ ਉਹ M19 ਦਾ ਲੱਗਿਆ ਵਾ ਹਾਂ M19 ਦਾ ਲੱਗਿਆ ਲਾ ਠੀਕ ਆ ਤੇ ਰੇਟ ਕਿੰਨਾ ਕਰਦੇ ਆਪਾਂ ਰੇਟ ਇਹ ਵੀ 2.5 ਲੱਖ ਦੀ ਦੇਣੀ ਆ ਠੀਕ ਹੈ 2.5 ਲੱਖ ਦੀ ਦੇਣੀ ਆ ਕਿ ਵਿੱਚੋਂ ਮਾਨਤਾਨ ਦਾ ਹੋ ਜਾਊਗਾ ਮਾਨਤਾਨ ਹੋ ਜਾਊਗਾ ਥੋੜਾ ਮੋਟਾ ਪਰ ਉਹ ਇੰਨੇ ਇੱਕਦੂ ਵੀ ਦੇਣੀ ਆ ਆਪਾਂ ਕਰੀਬ ਇੰਨੇ ਹੀ ਦੇਣੀ ਆਗੀ ਮਾਨਤਾਨ ਹੋ ਜਾਊ ਵਿੱਚੋਂ ਹਾਂ ਬਾਕੀ ਰੇਟ ਆਪਾਂ ਕਨਫਰਮ ਕਰਤਾ ਤੇ ਜਿਹਨੂੰ ਫੱਟ ਵੇਂਦੀ ਆ ਤੁਸੀਂ ਕਾਲ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਬਾਕੀ ਤੁਸੀਂ ਆ ਕੇ ਤਸੱਲੀ ਜ਼ਰੂਰ ਕਰਿਓ ਜਿਹਨੇ ਪੈਸੇ ਲਾਉਣੇ ਆ ਉਹਦਾ ਫਰਜ਼ ਆ ਹਨ ਵੀ ਆ ਕੇ ਦੇਖਣਾ ਤੇ ਮੱਝ ਚੰਗੀ ਆ ਸਾਰੇ ਪੱਖਾਂ ਤੋਂ ਹੀ ਸੋਹਣੀ ਆ ਕੱਦ-ਕਾੜ ਵੀ ਚੰਗਾ ਚੰਗੀ ਸਾਂ ਵੀ ਬੜੀ ਆਗੀ ਥਾਂ ਲੇਵਾ ਦੀ ਪੂਰੀ ਸਾਫ ਆ ਗਈ ਅਜੇ ਦਿਨ ਕਾਫੀ ਪਏ ਆ ਮੈਂ ਦਾ ਵੀ ਚੰਗਾ ਲੇਵਾ ਤਿਆਰ ਕਰੂਗੀ ਤੇ ਲੇਵਾ ਬਾਈ ਵਧੀਆ ਤਿਆਰ ਕਰਦੀ ਆ ਨਾ ਪੂਰਾ ਵਧੀਆ ਕਰੂਗੀ ਵੀਰੇ ਮੌਕੇ ਤੇ ਆ ਕੇ ਹਾਂ ਮੌਕੇ ਤੇ ਆ ਕੇ ਕਰਦੇ ਆ ਥੋੜਾ ਜਿਹਾ ਨੂੰ ਮਲਾ ਦਾ ਖੂ ਟਾਇਟ ਹੀ ਹੈ ਨਾ ਹਾਂ ਟਾਇਟ ਰੱਖ ਦਿਆ ਠੀਕ ਆ ਤੇ ਟਾਇਟ ਲੇ ਬਾਈ ਚੰਗਾ ਹੁੰਦਾਗਾ ਨਾਲੇ ਤਾਂ ਕੋਈ ਆਪਸ਼ਨ ਨਹੀਂ ਪੈਂਦਾ ਤੇ ਬਾਕੀ ਦੁੱਧ ਵੀ ਇਹਨਾਂ ਲੇਵਿਆਂ ਜੀ ਨਕਲ ਦਾਗਾ ਤੇ ਡਿਟੇਲਸ ਨੂੰ ਸਾਰੀ ਲੈਦੀ ਹੁਣ ਆਪਾਂ ਤੋੜ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇੱਕ ਵਾਰੀ ਤੇ ਆ ਵੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਖੋਲ ਲਾ ਬਾਈ ਥੋੜਾ ਜਿਹਾ ਦਰਦੀ ਜ਼ਰੂਰ ਤੇ ਆਪਾਂ ਫੇਰ ਵੀ ਕੋਸ਼ਿਸ਼ ਕਰਾਂਗੇ ਤੋੜ ਕੇ ਦਿਖਾਉਣੇ ਕੱਦ-ਕਾੜ ਬਹੁਤ ਆ ਤੁਸੀਂ ਦੇਖ ਸਕਦੇ ਹੋ ਸਿੰਘਾਂ ਜਮਾ ਕੁੰਡੀ ਆ ਫੇਸ ਬਹੁਤ ਸੋਹਣਾਗਾ ਤੇ ਤਕਰੀਬਨ ਝੋਟੀ ਡੈਬ ਹੀ ਆ ਝੋਟੀ ਡੈਬ ਹੀ ਕਹਿ ਸਕਦੇ ਆਪਾਂ ਤੇ ਫੱਟਪੁੜੇ ਦੀ ਕੁਆਲਿਟੀ ਦੇਖ ਸਕਦੇ ਬਹੁਤ ਚੰਗੀ ਆ ਇੱਕ ਗੇਟਾ ਹੋਰ ਘੜਾ ਦੀ ਬੈਕ ਸਾਡ ਤੋਂ ਚੜਾਈ ਬਹੁਤ ਆ ਗਈ ਬਾਕੀ ਉਹ ਥਾਣਾ ਦਾ ਸਜ ਆ ਉਹ ਵੀ ਬਹੁਤ ਜ਼ਿਆਦਾ ਸੋਹਣਾਗਾ ਉਹ ਫੀਲੀ ਚਵਾਈ ਵਾਲੇ ਬਹੁਤ ਵਧੀਆ ਥਾਣਾ ਨਾ ਤਾਂ ਛੋਟੇ ਆ ਤੇ ਨਾ ਹੀ ਜਿਆਦਾ ਵੱਡੇ ਆ ਬਾਕੀ ਤੁਸੀਂ ਦੁਆਰੇ ਦੇਖ ਸਕਦੇ ਹੋ ਤੁਰ ਦੀ ਤੇ ਐਨ ਜਮਾ ਝੋਟਿਆਂ ਵਰਗੀ ਬਈ ਆ ਚੰਗੀ ਸਭੀ ਬੜੀ ਆ ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਤੇ ਬਾਕੀ ਥਾਣਾ ਦੇ ਵਿੱਚ ਸਪੇਸ ਦੇਖ ਸਕਦੇ ਹੋ ਸਪੇਸ ਵੀ ਬਹੁਤ ਵਧੀਆ ਗਈ ਸਾਰੇ ਪੱਖਾਂ ਤੋਂ ਹੀ ਸਾਫ ਸੁਥਰੀ ਆਗੀ ਤੁਹਾਨੂੰ ਪਸੰਦ ਆਊਗੀ ਅadi ਸੌਲਤ ਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਵੀਡੀਓ ਦੇ ਵਿੱਚ ਐਂਡ ਤੱਕ ਜਾਣ ਲਈ ਸਾਰੇ ਬਣਾਉਂਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲ ਇੱਕ ਵਾਰੀ ਤੁਹਾਨੂੰ ਆਪਾਂ ਥਾਣੇ ਫੋਲ ਹੋ ਰਖਾ ਦਿੰਨੇ ਆ ਥੋੜਾ ਜਿਹਾ ਡਰਦੀ ਦਾ ਜਰੂਰ ਹੈਗੀ ਹੈਗੀ ਵੇਖ ਸਕਦੇ ਹੋ ਥਾਣਾ ਬਹੁਤ ਚੰਗੇ ਆ ਮੋਢ ਮੋਟਾ ਆ ਅੱਲੇ ਨੂੰ ਪਤਲੇ ਹੁੰਦੇ ਜਾਂਦੇ ਆ ਤੇ ਥਾਣਾ ਦੇ ਵਿੱਚ ਸਪੇਸ ਬਹੁਤ ਆਗੀ ਧੰਨਵਾਦ ਐਂਡ ਤੱਕ ਜੋੜਨ ਦੇ ਲਈ